ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਅੱਜ ਆਪਾਂ ਹੈਗੇ ਹਾਂ ਜਗਤਜੀਤ ਦੇ baler ਦੇ ਨਾਲ। ਅੱਜ ਆਪਾਂ ਗੱਲ ਕਰਾਂਗੇ baler ਬਾਰੇ। ਜਿਵੇਂ ਤੁਹਾਨੂੰ ਪਤਾ ਹੀ ਹੈ ਕਿ Jagatjit Group ਦਾ ਟਾਈ ਅਪ ਹੈ ਇਟਲੀ ਦੀ ਕੰਪਨੀ ਚਿਕੋਰੀਆ ਨਾਲ ਜਿਹੜਾ ਇਸ ਦਾ ਟਾਈ ਅਪ ਹੋਇਆ। ਇਸ ਚਿਕੋਰੀਆ ਕੰਪਨੀ ਨੂੰ ਪਿਛਲੇ 96 ਸਾਲ ਦਾ ਐਕਸਪੀਰੀਅੰਸ ਹੈ ਜਿਹੜਾ ਉਹ baler ਬਣਾਉਣ ਦਾ। ਸੋ ਅੱਜ ਆਪਾਂ ਗੱਲ ਕਰਦੇ ਹਾਂ ਕਿ ਜਗਤਜੀਤ ਦਾ ਇਹ baler ਦੂਸਰੀਆਂ ਕੰਪਨੀਆਂ ਤੋਂ ਕਿਵੇਂ ਅਲੱਗ ਹੈ। ਸਭ ਤੋਂ ਪਹਿਲਾਂ ਜੇਕਰ ਆਪਾਂ ਗੱਲ ਕਰੀਏ ਇਸ ਦੀ ਪਿਕਅਪ ਦੀ, ਇਸ ਦੀ ਜਿਹੜੀ ਪਿਕਅਪ ਹੈ ਉਹ ਸਾਰੇ ਹੀ baler ਨਾਲੋਂ ਜ਼ਿਆਦਾ ਹੈਗੀ। ਇਹ 205 ਸੈਂਟੀਮੀਟਰ ਦਾ ਏਰੀਆ ਜਿਹੜਾ ਉਹ ਲੈ ਕੇ ਜਾਂਦਾ ਗਾ। ਇਸ ਦੇ ਨਾਲ ਕੀ ਆ, ਜਿਹੜਾ ਤੁਹਾਡੇ ਕੰਮ ਦੀ ਐਫੀਸ਼ੀਐਂਸੀ ਆ ਉਹ 1.33% ਵੱਧ ਜਾਂਦੀ ਹੈ, ਕਿਉਂਕਿ ਜਿਹੜਾ ਕੰਮ ਦੂਸਰੇ baler 10 ਰਾਊਂਡ ਦੇ ਵਿੱਚ ਕਰਦੇ ਨੇ, ਉਹ ਇਹ ਸਿਰਫ 7 ਰਾਊਂਡ ਦੇ ਵਿੱਚ ਹੀ ਕਰ ਦਿੰਦਾ ਗਾ। ਇਸ ਤੋਂ ਬਾਅਦ ਗੱਲ ਕਰਦੇ ਹਾਂ ਆਪਾਂ ਇਸ ਹੁੱਕ ਦੀ। ਇਸ ਹੁੱਕ ਦੀ ਇਹ ਖਾਸੀਅਤ ਆ ਕਿ ਤੁਸੀਂ ਕੋਈ ਵੀ ਟਰੈਕਟਰ ਕਿਸੇ ਵੀ ਸਮੇਂ ਚੇਂਜ ਕਰ ਸਕਦੇ ਹੋ, ਤੁਹਾਨੂੰ ਕੋਈ ਐਕਸਟਰਾ ਐਡੀਸ਼ਨ ਨਹੀਂ ਲਾਉਣਾ ਪਊਗਾ। ਬਾਕੀ baler ਦੇ ਵਿੱਚ ਕੀ ਹੁੰਦਾ, ਤੁਹਾਨੂੰ ਸਪੈਸ਼ਲ ਹੁੱਕ ਬਣਵਾਉਣੀ ਪੈਂਦੀ ਹੈਗੀ। ਸੋ ਇਸ ਦੀ ਇਹ ਹੁੱਕ ਇਸ ਤਰ੍ਹਾਂ ਡਿਜ਼ਾਈਨ ਕੀਤੀ ਹੈ, ਤੁਸੀਂ ਕੰਮ ਕਰਦੇ ਸਮੇਂ ਕੋਈ ਵੀ ਟਰੈਕਟਰ ਚੇਂਜ ਕਰਦੇ ਹੋ ਤਾਂ ਤੁਹਾਨੂੰ ਸਿਰਫ 5 ਤੋਂ 10 ਮਿੰਟ ਦਾ ਸਮਾਂ ਹੀ ਲੱਗਣਾ, ਜਿਹੜਾ ਕਿ ਬਾਕੀ ਬੇਲਰਸ ਦੇ ਵਿੱਚ ਤੁਹਾਨੂੰ ਕੋਈ ਸਪੈਸ਼ਲ ਹੁੱਕ ਤਿਆਰ ਕਰਵਾਉਣੀ ਪੈਂਦੀ ਹੈਗੀ। ਹੁੱਕ ਤੋਂ ਬਾਅਦ ਆਪਾਂ ਚੱਲਦੇ ਹਾਂ ਮੇਨ ਗੇਅਰ ਦੇ ਉੱਪਰ। ਜੇਕਰ ਆਪਾਂ ਗੇਅਰ ਦੀ ਗੱਲ ਕਰੀਏ ਤਾਂ ਇਹ ਇਟਲੀ ਦੀ ਟੈਕਨੋਲੋਜੀ ਦਾ ਗੇਅਰ ਹੈ, ਜਿਹੜਾ ਕਿ 90 ਸਟਾਕ ਦਾ ਹੈਵੀ ਡਿਊਟੀ ਗੇਅਰ ਹੈ ਤੇ ਇਸ ਦੇ ਨਾਲ ਇੱਕ ਐਕਸਟਰਾ weight ਲਗਾਇਆ ਹੈਗਾ। ਜਿਹੜਾ ਇਹ weight ਹੈ, ਇਹ ਜਿਹੜਾ ਇਸ ਦੀ ਪਾਵਰ ਨੂੰ ਹੋਰ ਵਧਾ ਦਿੰਦਾ ਹੈ ਤੇ ਜਿਸ ਦੇ ਨਾਲ ਜਿਹੜੀ ਡੈਂਸਿਟੀ ਆ ਹੋਰ ਜ਼ਿਆਦਾ ਵੱਧ ਜਾਂਦੀ ਹੈ। ਸੋ ਇਹ weight gear ਦੇ ਵਿੱਚ ਇੱਕ ਵੀਲ ਦੀ ਤਰ੍ਹਾਂ ਕੰਮ ਕਰਦਾ ਹੈਗਾ। ਤੇ ਨਾਲ ਹੀ ਗੱਲ ਕਰਦੇ ਆ ਇਸ ਜਗ੍ਹਾ ਤੇ ਆਪਾਂ ਜਿਹੜੀ ਕਿ ਰੀਲ ਨੂੰ ਡਰਾਈਵ ਦਿੰਦੇ ਆ, ਉਹ ਬਾਕੀ baler ਦੇ ਵਿੱਚ ਚੇਨ ਨਾਲ ਹੁੰਦੀ ਹੈ, ਬਟ ਜਿਹੜਾ ਇਹ baler ਹੈ ਇਸ ਦੇ ਵਿੱਚ ਇੱਥੇ ਬੈਲਟ ਲਗਾਈ ਜਾਂਦੀ ਹੈ। ਇਸ ਬੈਲਟ ਦਾ ਫਾਇਦਾ ਜਿਹੜਾ ਉਹ ਇਹ ਹੁੰਦਾ ਗਾ, ਜੇਕਰ ਕੰਮ ਕਰਦੇ ਸਮੇਂ ਕਦੇ ਵੀ ਤੁਹਾਡੀ ਜੇ ਚੇਨ ਹੁੰਦੀ ਉਹ ਟੁੱਟ ਜਾਂਦੀ ਤਾਂ ਉਸ ਦੀ ਟਾਈਮਿੰਗ ਸੈੱਟ ਕਰਨ ਨੂੰ ਤੁਹਾਨੂੰ ਘੱਟੋ ਘੱਟ 2-3 ਘੰਟੇ ਦਾ ਸਮਾਂ ਲੱਗਦਾ ਹੈ। ਬਟ ਇਸ ਬੈਲਟ ਦਾ ਫਾਇਦਾ ਇਹ ਹੈ ਕਿ ਤੁਹਾਡੀ ਟਾਈਮਿੰਗ ਨਹੀਂ ਖਰਾਬ ਹੋਊਗੀ। ਅਗਰ ਬੈਲਟ ਹੁੰਦੀ ਹੈ ਤਾਂ ਉਸ ਨੂੰ 10 ਮਿੰਟ ਦੇ ਵਿੱਚ ਹੀ ਰਿਪਲੇਸ ਕਰ ਸਕਦੇ ਹੋ। ਅੱਗੇ ਆਪਾਂ ਗੱਲ ਕਰਦੇ ਹਾਂ ਨਿਡਲ ਸੇਫਟੀ ਦੀ। ਨਿਡਲ ਸੇਫਟੀ ਲਈ ਜਿਹੜਾ ਬੇਲਰਸ ਦੇ ਵਿੱਚ ਡੌਗ ਲੌਕ ਹੁੰਦਾਗਾ, ਉਹ ਇਸ ਚੀਜ਼ ਨੂੰ ਡੌਗ ਲੌਕ ਬੋਲਿਆ ਜਾਂਦਾ। ਬਾਕੀ ਬੇਲਰਸ ਦੇ ਵਿੱਚ ਇਹ ਨੀਚੇ ਵਾਲੀ ਸਾਈਡ ਹੁੰਦਾਗਾ, ਜਿਸ ਦੇ ਵਿੱਚ ਡਸਟ, ਧੂੜ ਮਿੱਟੀ, ਪਰਾਲ ਜਿਹੜਾ ਫਸਦਾ ਰਹਿੰਦਾਗਾ, ਜਿਸ ਦੇ ਨਾਲ ਇਸ ਨੂੰ ਪ੍ਰੋਬਲਮ ਆ ਜਾਂਦੀ ਹੈ। ਬਟ ਇੱਥੇ ਜਿਹੜਾ ਇਹ ਹੈ, ਇਸ ਨੂੰ ਬਿਲਕੁਲ ਸਾਈਡ ਤੇ ਦਿੱਤਾ ਗਿਆ, ਡਰਾਈਵਰ ਦੀ ਨਿਗਾਹ ਰਹਿੰਦੀ ਹੈ ਇਸ ਦੇ ਵਿੱਚ। ਇਸ ਨੂੰ ਗਰੀਸ ਕਰਨਾ ਬਹੁਤ ਸੌਖਾ ਗਾ ਤੇ ਇਹ ਤੁਹਾਡੀ ਨਿਡਲ ਨੂੰ ਜਿਹੜਾ ਸੇਫ ਰੱਖੂਗਾ। ਨਿਡਲਾਂ ਟੁੱਟਣ ਦੀ ਜਿਹੜੀ ਪ੍ਰੋਬਲਮ ਆ ਉਹ ਬਿਲਕੁਲ ਨਹੀਂ ਆਉਂਦੀ। ਤੇ ਨਾਲ ਹੀ ਆਪਾਂ ਗੱਲ ਕਰਦੇ ਹਾਂ, ਇਸ ਜਗ੍ਹਾ ਤੇ ਆਈਏ ਜੇਕਰ ਆਪਾਂ, ਇਸ ਦੇ ਵਿੱਚ ਇੱਕ ਸਿੰਗਲ ਚੇਨ ਦਿੱਤੀ ਗਈ ਹੈ ਤੇ ਅੱਗੇ ਇਸ ਨੂੰ ਜਿਹੜੀ ਡਰਾਈਵ ਹੈ ਉਹ ਸ਼ਾਫਟ ਥਰੂ ਦਿੱਤੀ ਗਈ ਹੈ। ਇਹ ਸਿੰਗਲ ਚੇਨ ਦਾ ਮਤਲਬ ਇਹ ਆ ਕਿ ਅਗਰ ਕੰਮ ਕਰਦੇ ਸਮੇਂ ਕਿਸੇ ਵੀ ਓਵਰਲੋਡ ਦੇ ਕਾਰਨ ਜਾਂ ਕੋਈ ਚੀਜ਼ ਫਸਣ ਦੇ ਕਾਰਨ ਤੁਹਾਡਾ ਸੇਫਟੀ ਬੋਲਟ ਇੱਥੋਂ ਟੁੱਟਦਾਗਾ ਤਾਂ ਇਸ ਦੀ ਟਾਈਮਿੰਗ ਸੈੱਟ ਕਰਨਾ ਬਹੁਤ ਹੀ ਆਸਾਨ ਹੈ। ਤੁਸੀਂ ਸਿਰਫ 5 ਤੋਂ 10 ਮਿੰਟ ਦੇ ਵਿੱਚ ਇਸ ਦੀ ਜਿਹੜੀ ਟਾਈਮਿੰਗ ਆ ਉਹ ਸੈੱਟ ਕਰ ਸਕਦੇ ਹੋ। ਦੂਸਰੇ ਬੇਲਰਸ ਦੇ ਵਿੱਚ ਕੀ ਹੁੰਦਾ, ਚੇਨ ਜ਼ਿਆਦਾ ਲੱਗੀਆਂ ਹੁੰਦੀਆਂ ਨੇ ਤੇ ਉਸ ਦੀ ਜਿਹੜੀ ਟਾਈਮਿੰਗ ਸੈੱਟ ਕਰਨ ਲਈ ਤੁਹਾਨੂੰ ਘੰਟੇ ਤੋਂ ਵੀ ਵੱਧ ਸਮਾਂ ਲੱਗ ਸਕਦਾ ਹੈਗਾ। ਸੋ ਕੰਪਨੀ ਵੱਲੋਂ ਮਾਰਕ ਵੀ ਦਿੱਤਾ ਗਿਆ ਹੈ। ਇਸ ਮਾਰਕ ਦੇ ਨਾਲ ਤੁਸੀਂ ਇਸ ਦੀ ਜਿਹੜੀ ਟਾਈਮਿੰਗ ਹੈ ਉਹ 5 ਤੋਂ 10 ਮਿੰਟ ਦੇ ਵਿੱਚ ਸੈੱਟ ਕਰ ਸਕਦੇ ਹੋ ਤੇ ਫੋਨ ਤੇ ਕੋਈ ਵੀ ਆਪਰੇਟਰ ਤੁਹਾਨੂੰ ਇਹ ਸੈਟਿੰਗ ਕਰਵਾ ਸਕਦਾ। ਇਹ ਸਿੰਗਲ ਚੇਨ ਦਾ ਇਸ ਦੇ ਨਾਲ ਇਹ ਬੈਨੀਫਿਟ ਹੁੰਦਾ ਹੈਗਾ।
ਤੇ ਨਾਲ ਹੀ ਗੱਲ ਕਰਦੇ ਆਪਾਂ ਨੋਟਰ ਦੀ। ਇਟਾਲੀਅਨ ਕੰਪਨੀ ਵੱਲੋਂ ਇਸ ਦਾ ਜਿਹੜਾ ਨੋਟਰ ਹੈ, ਉਹ HD ਨੋਟਰ ਹੈ। ਇਹ ਜਿਹੜਾ ਨੋਟਰ ਹੈ, ਇਹ ਪੋਰਟੇਬਲ ਨੋਟਰ ਹੈ। ਇਸ ਦਾ ਕੋਈ ਵੀ ਪਾਰਟ ਤੁਸੀਂ ਇੱਥੋਂ ਹੀ ਖੋਲ ਕੇ ਇੱਥੇ ਹੀ ਚੇਂਜ ਕਰ ਸਕਦੇ ਹੋ, ਜਿਸ ਦੇ ਵਿੱਚ ਤੁਹਾਨੂੰ ਜਿਹੜਾ ਟਾਈਮ ਆ ਉਹ ਉਹੀ 5 ਤੋਂ 10 ਮਿੰਟ ਲੱਗਣਗੇ, ਜਿਹੜਾ ਕਿ ਬਾਕੀ baler ਦੇ ਵਿੱਚ ਘੰਟਿਆਂ ਬੱਧੀ ਸਮਾਂ ਜਿਹੜਾ ਇਸ ਨੂੰ ਲੱਗ ਸਕਦਾ। ਇਸ ਤੋਂ ਆਪਾਂ ਅੱਗੇ ਆਉਂਦੇ ਹਾਂ, ਜਿਹੜਾ ਇਸ ਦਾ ਚੇਂਬਰ ਹੈ ਉਹ ਵੀ ਵੱਡਾ ਦਿੱਤਾ ਗਿਆ ਹੈ, ਵੱਡਾ ਤੇ ਚੌੜਾ ਹੈ, ਜਿਸ ਦੇ ਨਾਲ ਤੁਹਾਡੀ ਗੰਢ ਹੈ ਉਹ ਵੀ ਵੱਡੀ ਬਣੂਗੀ। ਤੇ ਡੈਂਸਿਟੀ ਵਧਾਉਣ ਲਈ ਜਿਹੜੇ ਇਸ ਦਾ ਪ੍ਰੈਸ਼ਰ ਹੈ, ਇਸ ਨੂੰ ਮੈਨੂਅਲ ਹੀ ਰੱਖਿਆ ਗਿਆ। ਇਟਾਲੀਅਨ ਕੰਪਨੀ ਦਾ ਪਿਛਲੇ 96 ਸਾਲ ਦਾ ਤਜਰਬਾ ਇਹੀ ਹੈ ਕਿ ਇਸ ਨੂੰ ਮੈਨੂਅਲ ਹੀ ਰੱਖਿਆ ਜਾਵੇ। ਇੱਕ ਅਫਵਾਹ ਮਾਰਕੀਟ ਦੇ ਵਿੱਚ ਫੈਲਾਈ ਜਾਂਦੀ ਹੈ ਕਿ ਇਸ ਨੂੰ ਹਾਈਡ੍ਰੋਲਿਕ ਕੀਤਾ ਜਾਵੇ, ਬਟ ਉਸ ਦੇ ਨਾਲ ਜਿਹੜੀ ਪ੍ਰੋਬਲਮ ਆ ਉਹ ਜ਼ਿਆਦਾ ਕ੍ਰੀਏਟ ਹੁੰਦੀ ਹੈ ਤੇ ਮੈਨੂਅਲ ਨੂੰ ਤੁਸੀਂ ਆਸਾਨੀ ਨਾਲ ਇਸ ਨੂੰ ਕੰਟਰੋਲ ਕਰ ਸਕਦੇ ਹੋ। ਤੇ ਇਸ ਦੀ ਜਿਹੜੀ ਗੰਢ ਹੈ ਉਹ ਵੀ ਆਮ ਬੇਲਰਸ ਨਾਲੋਂ ਵੱਡੀ ਬਣਾਈ ਜਾਂਦੀ ਹੈ, ਜਿਹੜਾ ਕਿ 25 ਤੋਂ ਲੈ ਕੇ 50 ਕਿਲੋ ਦੀ ਜਿਹੜੀ ਗੰਢ ਹੈ, ਬੇਲ ਹੈ, ਉਹ ਤੁਸੀਂ ਇਸ ਨਾਲ ਬਣਾ ਸਕਦੇ ਹੋ। ਸੋ ਇਸ ਤੋਂ ਬਾਅਦ ਆਪਾਂ ਗੱਲ ਕਰੀਏ ਬਲੇਡਸ ਦੀ। ਜਿਹੜੇ ਇਸ baler ਦੇ ਵਿੱਚ ਬਲੇਡ ਲੱਗੇ ਹੋਏ ਨੇ, ਉਹ ਦੋ ਧਾਰੀ ਬਲੇਡ ਨੇ, ਮਤਲਬ ਕਿ ਉਹਨਾਂ ਦੇ ਦੋਨਾਂ ਪਾਸੇ ਧਾਰ ਹੈ। ਤੁਸੀਂ ਜਦੋਂ ਬਲੇਡ ਚੇਂਜ ਕਰਨੇ ਨੇ ਤਾਂ ਚੈਂਬਰ ਨੂੰ ਵਿੱਚੋਂ ਹੀ ਚੇਂਜ ਕਰ ਸਕਦੇ ਹੋ। ਬਾਕੀ ਬੇਲਰਸ ਦੇ ਵਿੱਚ ਕੀ ਹੁੰਦਾ, ਤੁਹਾਨੂੰ ਪੂਰੇ ਦਾ ਪੂਰਾ ਚੈਂਬਰ ਬਾਹਰ ਕੱਢਣਾ ਪੈਂਦਾ ਤੇ ਫਿਰ ਉਹਦੇ ਬਲੇਡ ਚੇਂਜ ਹੁੰਦੇ ਨੇ। ਲੇਕਿਨ ਇਸ ਟੈਕਨੋਲੋਜੀ ਦੇ ਵਿੱਚ, ਇਟਾਲੀਅਨ ਟੈਕਨੋਲੋਜੀ ਦੇ ਵਿੱਚ ਤੁਸੀਂ ਚੇਂਬਰ ਦੇ ਵਿੱਚ ਹੀ ਬਲੇਡ ਚੇਂਜ ਕਰ ਸਕਦੇ ਹੋ, ਜਿਸ ਦੇ ਲਈ ਤੁਹਾਨੂੰ ਸਿਰਫ ਸਮਾਂ ਲੱਗੇਗਾ 5 ਤੋਂ 10 ਮਿੰਟ। ਲੇਕਿਨ ਜੇਕਰ ਆਪਾਂ ਦੂਸਰੇ baler ਦੀ ਗੱਲ ਕਰੀਏ, ਉੱਥੇ ਇਹੀ ਸਮਾਂ ਤੁਹਾਡਾ 1 ਘੰਟੇ ਦੇ ਵਿੱਚ ਬਦਲ ਜਾਵੇਗਾ। ਸੋ ਬਲੇਡ ਚੇਂਜ ਕਰਨੇ ਸੌਖੇ ਨੇ, ਚੇਂਬਰ ਦੇ ਵਿੱਚ ਹੀ ਤੁਸੀਂ ਚੇਂਜ ਕਰ ਸਕਦੇ ਹੋ ਤੇ ਦੋ ਧਾਰੀ ਬਲੇਡ ਨੇ, ਜਿਹੜੇ ਕਿ ਤੁਸੀਂ ਇੱਕ ਸਾਈਡ ਤੋਂ ਯੂਜ਼ ਕਰਕੇ ਫਿਰ ਉਸ ਨੂੰ ਦੂਸਰੀ ਸਾਈਡ ਤੋਂ ਵੀ ਯੂਜ਼ ਕਰ ਸਕਦੇ ਹੋ। ਜੇਕਰ ਆਪਾਂ ਪਲੰਜਰ ਦੇ ਗੇਅਰ ਦੀ ਗੱਲ ਕਰੀਏ ਤਾਂ ਇਹ ਜਿਹੜਾ ਲੱਗਿਆ ਹੋਇਆ ਇੱਥੇ, ਇਹ ਪਲੰਜਰ ਦਾ ਗੇਅਰ ਆ, ਜਿਹੜਾ ਕਿ ਤੁਹਾਡੇ ਫੋਰਕ ਨੂੰ ਚਲਾਉਂਦਾ, ਜਿਹੜੇ ਇਹਦੇ ਅੰਦਰ ਪੰਜੇ ਨੇ ਉਹਨਾਂ ਨੂੰ ਚਲਾਉਂਦਾਗਾ ਤੇ ਇਹ ਗਰੀਸ ਵਾਲਾ ਗੇਅਰ ਹੈ। ਸੋ ਜਿਸ ਦੀ ਲਾਈਫ ਬਹੁਤ ਜ਼ਿਆਦਾ ਵੱਧ ਜਾਂਦੀ ਹੈ, ਜਦ ਕਿ ਕੰਪੀਟੀਸ਼ਨ ਦੇ ਵਿੱਚ ਜਾਂ ਹੋਰ ਬੇਲਰਾਂ ਦੇ ਵਿੱਚ ਆਪਾਂ ਗੱਲ ਕਰੀਏ, ਉਹ ਬਿਲਕੁਲ ਸੁੱਕਾ ਹੁੰਦਾਗਾ, ਸੋ ਜਿਸ ਦੀ ਜਿਹੜੀ ਵਰਕਿੰਗ ਐਫੀਸ਼ੀਐਂਸੀ ਉਹ ਘਟ ਜਾਂਦੀ ਹੈ। ਤੇ ਸੋ ਇਸ ਦੇ ਵਿੱਚ ਗਰੀਸ ਵਾਲਾ ਗੇਅਰ ਹੈ ਜਿਹੜਾ ਉਹ ਲੱਗਿਆ ਹੋਇਆ ਹੈਗਾ, ਜਿਹੜਾ ਤੁਹਾਨੂੰ ਕੰਮ ਕਰਨ ਦੇ ਵਿੱਚ ਬਹੁਤ ਆਸਾਨੀ ਦੇਵੇਗਾ ਤੇ ਲੌਂਗ ਟਾਈਮ ਤੁਹਾਡੇ ਨਾਲ ਚੱਲੇਗਾ। ਸੋ ਇਹ ਹੈ ਜੀ jagatjit cicoria baler, ਜਿਹੜਾ ਕਿ ਤੁਹਾਡੇ ਕੰਮ ਨੂੰ ਬਹੁਤ ਜ਼ਿਆਦਾ ਫਾਸਟ ਬਣਾ ਦਿੰਦਾ ਤੇ ਦੂਸਰੇ baler ਨਾਲੋਂ ਤੁਹਾਨੂੰ ਜਿਹੜਾ ਕਮਾਈ ਵੀ ਉਹ ਵੱਧ ਕਰਕੇ ਦੇਊਗਾ, ਕਿਉਂਕਿ ਇਸ ਦੀ ਜਿਹੜੀ ਵਰਕਿੰਗ ਐਫੀਸ਼ੀਐਂਸੀ ਹੈ ਉਹ ਜ਼ਿਆਦਾ ਹੈ। ਇਸ ਦੀ ਟੈਕਨੀਕ ਹੈ ਜਿਹੜੀ ਉਹ ਇਟਾਲੀਅਨ ਟੈਕਨੀਕ ਹੈ, ਜਿਸ ਦੇ ਨਾਲ ਕੰਮ ਕਰਨ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਆਉਂਦੀ। ਸੋ ਤੁਸੀਂ ਅੱਜ ਹੀ ਇਹ baler ਬੁੱਕ ਕਰਵਾ ਸਕਦੇ ਹੋ। ਸੋ ਕਿਸਾਨ ਵੀਰੋ, ਇੱਕ ਤੁਹਾਨੂੰ ਹੋਰ ਖੁਸ਼ਖਬਰੀ ਦੇ ਦਈਏ ਕਿ ਜੋ ਵੀ ਇਸ ਵਾਰ ਜਗਤਜੀਤ ਦਾ ਕੋਈ ਵੀ ਇੰਪਲੀਮੈਂਟ ਖਰੀਦੇਗਾ, ਚਾਹੇ ਉਹ ਸੁਪਰ ਸੀਡਰ ਹੈ, ਚਾਹੇ ਉਹ ਇਹ baler ਹੈ, ਇਸ baler ਨੂੰ ਖਰੀਦ ਕੇ ਤੁਸੀਂ ਇੱਕ ਲੱਕੀ ਕੂਪਨ ਪਾ ਸਕਦੇ ਹੋ, ਜਿਹੜਾ ਕਿ ਲੱਕੀ ਡਰਾ ਹੋਊਗਾ, ਜਿਸ ਦੇ ਵਿੱਚ ਬਹੁਤ ਸਾਰੇ ਇਨਾਮ ਕੱਢੇ ਜਾਣਗੇ ਤੇ ਜਿਸ ਦੇ ਵਿੱਚ ਪਹਿਲਾ ਇਨਾਮ ਹੋਊਗਾ ਇੱਕ ਜਗਤਜੀਤ ਦੀ AC cabin combine. ਸੋ ਪਹਿਲਾ ਇਨਾਮ AC cabin combine ਹੈ, ਦੂਸਰਾ ਇਨਾਮ ਥਾਰ, ਤੀਸਰਾ ਇਨਾਮ AC tractor, ਚੌਥਾ ਇਨਾਮ ਅਲਟੋ ਕਾਰ, ਇਸ ਤੋਂ ਬਾਅਦ 5 ਬੁਲੇਟ, ਫਿਰ 10 ਸਪਲੈਂਡਰ ਤੇ ਲਾਸਟ ਦੇ ਵਿੱਚ ਹੋਣਗੇ 32 ਟੂਰ। ਜੀ ਹਾਂ, 32 ਉਹ ਲੱਕੀ ਕਸਟਮਰ ਹੋਣਗੇ ਜਿਹੜੇ ਜਗਤਜੀਤ ਵੱਲੋਂ ਕਿਸੇ ਵੀ ਇੰਪਲੀਮੈਂਟ ਖਰੀਦਣ ਤੇ ਫੋਰਨ ਦਾ ਟੂਰ ਲੈ ਸਕਣਗੇ। ਸੋ ਜਗਤਜੀਤ ਦਾ ਕੋਈ ਵੀ ਇੰਪਲੀਮੈਂਟ ਖਰੀਦਣ ਤੇ ਤੁਸੀਂ ਜਿਹੜੇ ਲੱਕੀ ਕੂਪਨ ਪਾ ਸਕਦੇ ਹੋ ਤੇ ਜਿਸ ਦੇ ਵਿੱਚ ਇਹ ਬਹੁਤ ਸਾਰੇ ਇਨਾਮ ਤੁਹਾਨੂੰ ਮਿਲਣਗੇ। ਸੋ ਕਿਸਾਨ ਵੀਰੋ, ਦੇਰ ਨਾ ਕਰੋ, ਅੱਜ ਹੀ ਬੁੱਕ ਕਰਵਾਓ jagatjit cicoria baler। ਕਿਸਾਨ ਵੀਰੋ, ਇੱਕ ਗੱਲ ਦਾ ਧਿਆਨ ਰੱਖਿਓ, ਜਿਵੇਂ ਕਿ ਪਿਛਲੇ ਸਾਲ ਬਹੁਤ ਸਾਰੇ ਕਿਸਾਨ ਵੀਰ baler ਕਣੀਓ ਰਹਿ ਗਏ ਸੀਗੇ। ਸੋ ਪਿਛਲੇ ਵਾਰ ਕਈ ਕਿਸਾਨ ਵੀਰ ਰਹਿ ਗਏ ਸੀ ਕਿਉਂਕਿ ਕੰਪਨੀ ਕੋਲ ਸਟਾਕ ਲਿਮਟਿਡ ਹੈ, ਇਹ baler ਇੰਪੋਰਟ ਕਰਵਾਇਆ ਗਿਆ। ਸੋ ਜਿਹੜੇ ਕਿਸਾਨ ਵੀਰ ਇਸ ਵਾਰ baler ਲੈਣਾ ਚਾਹੁੰਦੇ ਨੇ, ਉਹ ਅੱਜ ਹੀ ਆਪਣੇ ਜਗਤਜੀਤ ਦੇ ਨਜ਼ਦੀਕੀ ਡੀਲਰ ਨਾਲ ਕੰਟੈਕਟ ਕਰ ਸਕਦੇ ਹੋ। ਆਪਣੇ ਨਜ਼ਦੀਕੀ ਡੀਲਰ ਦਾ ਨੰਬਰ ਲੈਣ ਲਈ ਤੁਸੀਂ ਜਗਤਜੀਤ ਦੇ ਹੈਲਪਲਾਈਨ ਨੰਬਰ 91000 37000 ਤੇ ਕਾਲ ਕਰਕੇ ਨਜ਼ਦੀਕੀ ਡੀਲਰ ਦਾ ਨੰਬਰ ਲੈ ਸਕਦੇ ਹੋ, baler ਬਾਰੇ ਕੋਈ ਵੀ ਜਾਣਕਾਰੀ ਲੈ ਸਕਦੇ ਹੋ। ਸੋ ਇਸ baler ਦੇ ਉੱਪਰ ਸਬਸਿਡੀ ਅਵੇਲੇਬਲ ਹੈ। ਤੁਸੀਂ ਅੱਜ ਹੀ ਆਪਣੇ ਨਜ਼ਦੀਕੀ ਡੀਲਰ ਕੋਲ ਜਾ ਕੇ ਜਗਤਜੀਤ ਚਿਕੋਰੀਆ ਦਾ ਇਹ baler ਬੁੱਕ ਕਰਵਾ ਸਕਦੇ ਹੋ। ਧੰਨਵਾਦ।